ਪੰਡਾਲ ਸਜ ਚੁੱਕਾ ਆ ਤੇ ਸੁਖਮਨੀ ਸਾਹਿਬ ਦਾ ਪਾਠ ਦੀ ਤਿਆਰੀ ਹੋ ਚੱਲੀ ਆ।
ਜਨ ਭੀਖਣ ਪਾਵੇ। ਰਾਗ ਸੋਰਠ ਬਾਣੀ ਭਗਤ ਭੀਖਣ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੈਣੋਂ ਨੀਰ ਬਹਿ ਤਨ ਖੀਣਾ, ਭੈ ਕੇ ਦੁਧਵਾਨੀ। ਰੁੱਧਾ ਕੰਠ ਸਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਰਾਮ ਰਾਏ ਹੋਏ ਬੇਦ ਬਨਵਾਰੀ, ਆਪਣੇ ਸੰਤਾਂ ਲਿਓ ਉਬਾਰੀ। ਰਹਾਉ। ਮਾਥੇ ਭੀ ਸੀਸ ਜਲਨ ਹੈ, ਕਰਕ ਕਲੇਜੇ ਮਾਹੀ। ਐਸੀ ਬੇਦਨ ਉਪਜ ਕਰੀ ਭਈ, ਵਾ ਕਾ ਔਖਦ ਨਾਹੀ। ਹਰ ਕਾ ਨਾਮ ਅੰਮ੍ਰਿਤ ਨਿਰਮਲ, ਇਹ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਣ, ਪਾਵੋ ਮੋਖ ਦੁਆਰਾ। ਐਸਾ ਨਾਮ ਰਤਨ ਨਿਰਮੋਲਕ, ਪੁੰਨ ਪਦਾਰਥ ਪਾਇਆ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਹਰ ਗੁਣ ਕਹਤੇ ਕਹਿਨ ਨ ਜਾਈ, ਜੈਸੇ ਬੂੰਗੇ ਕੀ ਮਠਿਆਈ। ਰਹਾਉ। ਰਸਨਾ ਰਾਮ ਤੇ ਸੁਣਤ ਸੁਖ ਸਰਵਣਾ, ਚਿਤ ਚੇਤੇ ਸੁਖ ਹੋਈ। ਕਹੋ ਭੀਖਣ ਦੋ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਰਸਨਾ ਰਾਮ ਤੇ ਸੁਣਤ ਸੁਖ ਸਰਵਣਾ, ਚਿਤ ਚੇਤੇ ਸੁਖ ਹੋਈ। ਕਹੋ ਭੀਖਣ ਦੋ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਵਾਹਿਗੁਰੂ ਜੀ ਕਾ ਖਾਲਸਾ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਸਰਵਣ ਨਾਨਕਾ ਰੰਗ। ਪ੍ਰਭ ਕੈ ਸਿਮਰਨ ਰਿੱਧ ਨ ਰਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਗੁਰੂ ਸਵਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਭਲੀ ਪ੍ਰਕਾਰ ਜਾਣਦੇ ਹੋ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਟੈਕਸੀ ਸਟੈਂਡ ਦੇ ਵਰਕਰਾਂ ਨੇ ਔਰ ਬੱਸ ਅੱਡੇ ਦੇ ਦੁਕਾਨਦਾਰਾਂ ਨੇ ਰਲ ਮਿਲ ਕੇ ਸਾਲਾਨਾ ਜੋੜ ਮੇਲ ਮਨਾਉਂਦਿਆਂ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਸੁਖਮਨੀ ਸੁਖ ਅੰਮ੍ਰਿਤ ਨਾਮ, ਭਜ ਨਾ ਕੇ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸੰਗਤਾਂ ਦੇ ਸਹਿਯੋਗ ਦੇ ਦੁਆਰਾ ਬੱਸ ਅੱਡੇ ਦੇ ਉੱਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਹੋਣ ਲੱਗੇ ਨੇ। ਸੋ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਹਰ ਇੱਕ ਜੀਵ ਆਪੋ ਆਪਣੀ ਸਰਧਾ ਮੁਤਾਬਕ ਅਨੁਸਾਰ ਪਹਿਲਾਂ ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ ਹੈ ਭਾਈ। ਤੇ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਤਿਸ ਆਗੇ ਨਾਨਕਾ ਖੇਲਾ ਕੀਚੈ ਅਰਦਾਸ। ਤਿਸਾਂ ਪਾਤਸ਼ਾਹਾਂ ਕੀ ਆਤਮਿਕ ਜੋਇਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਈ ਦੇ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ। ਬੋਲਣਾ ਜੀ। ਪੰਜੇ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ। ਬੋਲਣਾ ਜੀ। ਸਾਹਿਬ ਨਨਕਾਣਾ ਸਾਹਿਬ ਗੁਰੂ ਕੇ ਬਾਗ ਅਸਹਿ ਤੇ ਇੱਕ ਕਰਸਾਰ ਦੇ ਸ਼ਹੀਦ ਹੋਏ। ਤੇਰੇ ਪਿੰਡ ਨੂੰ ਮਿੱਠਾ ਕਰਕੇ ਮੰਨਿਆ, ਧਰਮ ਨਹੀਂ ਹਾਰਿਆ।
ਬਹੁਤ ਬਹੁਤ ਭਾਜੀ।
ਆਲੇ ਦੁਆਲੇ ਬੈਠੇ ਦੇਖ ਰਹੀ ਹੈ, ਕੱਲ੍ਹ ਤੋਂ ਹੀ ਮੇਲੇ ਦੀ ਸ਼ਾਟ ਲੈ ਲੈ ਆਪਣੇ ਪਾ ਰਹੇ ਨੇ। Sam pandori, ਲੱਭੂ ਔਜਲਾ, ਤਾਰਾ ਔਜਲਾ, ਸਾਰੇ ਵੀਰ ਬਹੁਤ ਵਧੀਆ ਸਾਡੇ, ਧੰਨਵਾਦ ਕਰਦੇ ਹਾਂ।
ਦੂਰੋਂ ਆਏ ਸਾਡੇ ਕੋਲ ਬੂਟੀ ਸਟਾਰ, ਉਹਨਾਂ ਕੋਲ ਭਾਸ਼ਣ ਜ਼ਰੂਰ ਦਊਗਾ ਮੈਨੂੰ ਲੱਗਦਾ। ਹੈਲੋ ਬੂਟੀ ਸਟਾਰ ਜੀ, ਐਡੀ ਦੂਰੋਂ ਬੰਦੇ ਆਏ, ਉਹਨਾਂ ਦਾ ਧੰਨਵਾਦ ਤਾਂ ਕਰਦੇ।
ਧੰਨਵਾਦ ਆ, ਸਾਡਾ ਭਰਾ ਆ, ਭਰਾਵਾਂ ਦਾ ਥੋੜ੍ਹੀ ਧੰਨਵਾਦ ਹੁੰਦਾ।
ਧੰਨਵਾਦ ਕਰਨਾ ਚਾਹੀਦਾ, ਐਡੀ ਦੂਰੋਂ ਬੰਦਾ ਆਇਆ ਹੈ, ਤੇਰਾ ਧੰਨਵਾਦ ਕਰਨਾ ਚਾਹੀਦਾ। ਹੁਣ ਦੇਖ ਪੱਗ ਦੇ ਕਿੱਦਾਂ ਬੰਨ੍ਹ ਗਿਆ ਠੋਕ ਕੇ ਯਾਰ।
ਮੈਚਿੰਗ ਕੀਤੀ ਨਾ ਭਾਈ ਨੇ।
ਯਾਰ ਪੂਰੀ ਮੈਚਿੰਗ ਭਾਜੀ, ਪੂਰੀ।
ਮੈਂ ਪਰਨਾ ਬੰਨ੍ਹ ਗਿਆ, ਉਹ ਪਹਿਲੋਂ ਭਾਜੀ ਉੱਦਾਂ ਆਇਆ, ਭੱਜ ਕੇ ਗਿਆ।
ਹਾਂ। ਹਾਂ, ਭੱਜ ਕੇ ਗਿਆ ਵੀ ਕੋਈ ਮਿਨਿਸਟਰ ਆਇਆ ਕੋਈ। ਤੇ ਇੱਧਰ ਸਾਡੇ ਸੋਨੂ ਜੀ ਹੁਣੀ ਵੀ ਪਹੁੰਚੇ, ਤਾਂ ਭਾਈ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ 11 ਕੁ ਵਜੇ ਉੱਠ ਕੇ ਆਏ ਸਾਡੇ ਲਈ ਦਰਸ਼ਨ ਦੇਣ ਲਈ, ਬਹੁਤ ਵਧੀਆ।
Rockstar, package looking one.